Vocabulary, ਸ਼ਬਦਾਵਲੀ। ਅੱਜ ਅਸੀਂ ਅੰਦਰ ਆਉਣ ਤੇ ਬਾਹਰ ਜਾਣ ਵਾਲੀ ਵਰਤੀ ਜਾਣ ਵਾਲੀ ਸ਼ਬਦਾਵਲੀ ਬਾਰੇ ਗੱਲ ਕਰਾਂਗੇ। ਜਿਵੇਂ ਕਿ ਅਸੀਂ ਕਿਸੇ ਬੱਸ ਤੇ ਚੜ੍ਹਨਾ ਹੋਵੇ ਤਾਂ ਉਸ ਨੂੰ "Get on the bus" ਆਖਦੇ ਹਾਂ। ਇਸੇ ਤਰ੍ਹਾਂ ਬੱਸ ਤੋਂ ਉਤਰਨ ਨੂੰ "Get off the bus"। ਦੂਜੇ ਪਾਸੇ ਜਦੋਂ ਕਾਰ ਜਾਂ ਟੈਕਸੀ ਵਿੱਚ ਜਾਣਾ ਹੋਵੇ ਤਾਂ ਗੱਡੀ ਵਿੱਚ ਬੈਠਣ ਲਈ "Get in the car or taxi"। ਗੱਡੀ ਤੋਂ ਬਾਹਰ ਨਿਕਲਣਾ ਹੋਵੇ ਤਾਂ "Get out the car"। ਜਦੋਂ ਅਸੀਂ ਕਿਸੇ ਦੇ ਘਰ ਵਿੱਚ ਜਾਣਾ ਹੋਵੇ ਤਾਂ ਉਸ ਨੂੰ ਘਰ ਵਿੱਚ ਆਉਣ ਨੂੰ "Come in the house" ਆਖਦੇ ਹਾਂ। ਦਰਵਾਜ਼ੇ ਤੋਂ ਬਾਹਰ ਨਿਕਲਣਾ ਹੋਵੇ ਤਾਂ "Get out the door"। ਜਦੋਂ ਅਸੀਂ ਕਿਸੇ ਜਹਾਜ਼ ਵਿੱਚ ਕਿਤੇ ਜਾਣਾ ਹੋਵੇ ਤਾਂ ਅਸੀਂ ਜਦੋਂ ਕਿਤੇ ਵੀ ਪਹੁੰਚਦੇ ਹਾਂ, ਉਸ ਨੂੰ ਅਰਾਈਵ ਆਖਦੇ ਹਾਂ। ਜਹਾਜ਼ ਦਾ ਕਿਸੇ ਦੂਸਰੇ ਪਾਸੇ ਜਾਣ ਨੂੰ ਜਾਂ ਰਵਾਨਾ ਹੋਣ ਨੂੰ ਡਿਪਾਰਟ ਆਖਦੇ ਹਨ। ਜਦੋਂ ਜਹਾਜ਼ ਧਰਤੀ ਉੱਤੇ ਉਤਰਦਾ ਹੈ ਤਾਂ ਉਸ ਨੂੰ ਲੈਂਡ ਆਖਦੇ ਹਾਂ। ਜਹਾਜ਼ ਵਿੱਚੋਂ ਜਦੋਂ ਅਸੀਂ ਆਪ ਉਤਰਦੇ ਹਾਂ, ਉਸ ਨੂੰ ਟੇਕ ਆਫ the plain ਆਖਦੇ ਹਾਂ।